Baba Bulleh Shah ji ਫਰਮਾਉਂਦੇ ਨੇ ਕਿ ਤੂੰ ਵਾਰ ਦੇ ਹਰ ਸ਼ੈ ਆਪਣੇ ਯਾਰ ਤੋਂ, ਜੇ ਤੂੰ ਜਿੱਤਣੀ ਇਸ਼ਕ ਦੀ ਬਾਜੀ, ਤੇ ਯਾਰ ਦੇ ਨਾਮ ਤੂੰ ਨੀਤ ਖਲੋ ਜਾ, ਤੈਨੂੰ ਲੋਕੀ ਆਖਣ ਮਿਜਾਜੀ, ਤੈਨੂੰ ਲੋਕੀ ਆਖਣ ਮਿਜਾਜੀ। ਜੋ ਕੁਝ ਲਿਖਿਆ ਨਸੀਬ 'ਚ ਸਾਡੇ, ਉਹੀ ਤੂੰ ਲੈਣਾ, ਉਹੀ ਮੈਂ ਲੈਣਾ। ਤੇਰੀਆਂ ਮੇਰੀਆਂ ਆਕੜਾਂ ਕਿਸ ਕਾਰੇ, ਉਹ ਤੂੰ ਵੀ ਢਹਿ ਪੈਣਾ, ਮੈਂ ਵੀ ਢਹਿ ਪੈਣਾ। ਤੂੰ ਵੀ ਢਹਿ ਪੈਣਾ, ਮੈਂ ਵੀ ਢਹਿ ਪੈਣਾ। ਸੱਦਾ ਆਇਆ ਤੇ ਬੁੱਕਲਾਂ ਮਾਰ ਤੁਰਨਾ, ਨਾ ਕੁਝ ਤੂੰ ਲੈਣਾ, ਨਾ ਕੁਝ ਮੈਂ ਲੈਣਾ। ਜੋ ਕੁਝ ਗੁਜ਼ਰੇਗੀ ਸੋ ਜਾਨ ਆਪਣੀ ਤੇ, ਉਹੀ ਤੂੰ ਸਹਿਣਾ, ਉਹੀ ਮੈਂ ਸਹਿਣਾ। ਤੇਰਾ ਮੇਰਾ ਮੁਸਾਫਰਾ ਕੀ ਝਗੜਾ, ਨਾ ਤੂੰ ਰਹਿਣਾ, ਨਾ ਮੈਂ ਰਹਿਣਾ। ਨਾ ਤੂੰ ਰਹਿਣਾ, ਨਾ ਮੈਂ ਰਹਿਣਾ। ਜਿੰਦ ਖੜੀ ਏ ਸੋਚਾਂ ਦੇ ਮੋੜ ਉੱਤੇ, ਲੁੱਟ ਗਿਆ ਏ ਚੈਨ ਕਰਾਰ ਮੇਰਾ। ਇੱਕ ਪਾਸੇ ਤੇ ਘਰ ਹੈ ਸੱਜਣਾ ਦਾ, ਉਹ ਦੂਜੇ ਪਾਸੇ ਪਰਵਰਦਿਗਾਰ ਮੇਰਾ, ਦੂਜੇ ਪਾਸੇ ਪਰਵਰਦਿਗਾਰ ਮੇਰਾ। ਕਿੱਧਰ ਜਾਵਾਂ ਤੇ ਕਿੱਧਰ ਮੈਂ ਨਾ ਜਾਵਾਂ, ਉਧਰ ਰੱਬ ਤੇ ਇੱਧਰ ਦਿਲਦਾਰ ਮੇਰਾ। ਉਸ ਗਲੀ ਵਿੱਚ ਰੱਬ ਦਾ ਘਰ ਸਾਦਿਕ, ਜਿਸ ਗਲੀ ਵਿੱਚ ਵਸਦਾ ਯਾਰ ਮੇਰਾ। ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ। ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਉਹ ਨਹੀਂ ਲੰਘਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ, ਯਾਰਾਂ ਤੋਂ ਕਿਨਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲ੍ਹਿਆ, ਉਹ ਸਾਰੀ ਉਮਰ ਗੁਜ਼ਾਰਾ ਕੌਣ ਕਰੇ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਇਸ਼ਕ ਨਹੀਂ ਹੁੰਦਾ ਨਾਲ ਤਵੀਤਾਂ, ਤੇ ਛੱਡ ਦੇ ਕਲਮ ਦਵਾਤਾਂ। ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਉਹ ਨਾ ਪੁੱਛਦੇ ਜਾਤਾਂ ਪਾਤਾਂ, ਉਹ ਨਾ ਪੁੱਛਦੇ ਜਾਤਾਂ ਪਾਤਾਂ। ਉਹ ਦਿਲ ਨੂੰ ਲੱਗ ਜਾਣ ਰੋਗ ਤੇ ਕੀ ਕਰੀਏ, ਕਿਸੇ ਦੀ ਯਾਦ 'ਚ ਅੱਖੀਆਂ ਰੋਣ ਤੇ ਕੀ ਕਰੀਏ। ਸਾਨੂੰ ਤੇ ਮਿਲਣ ਦੀ ਆਸ ਰਹਿੰਦੀ ਹਰ ਵੇਲੇ ਬੁੱਲ੍ਹਿਆ, ਜੇ ਯਾਰ ਸਾਡੇ ਭੁੱਲ ਜਾਵਣ ਤੇ ਕੀ ਕਰੀਏ, ਜੇ ਯਾਰ ਸਾਡੇ ਭੁੱਲ ਜਾਵਣ ਤੇ ਕੀ ਕਰੀਏ। ਨੀਂਦ ਨਾ ਵੇਖੇ ਬਿਸਤਰਾ ਤੇ ਭੁੱਖ ਨਾ ਦੇਖੇ ਮਾਸ, ਮੌਤ ਨਾ ਵੇਖੇ ਉਮਰ ਨੂੰ ਤੇ ਇਸ਼ਕ ਨਾ ਵੇਖੇ ਜਾਤ, ਤੇ ਇਸ਼ਕ ਨਾ ਵੇਖੇ ਜਾਤ। ਉਸ ਨਾਲ ਯਾਰੀ ਕਦੀ ਨਾ ਲਾਈਏ, ਉਹ ਜਿਸ ਨੂੰ ਆਪਣੇ ਤੇ ਗਰੂਰ ਹੋਵੇ। ਮਾਂ ਬਾਪ ਨੂੰ ਬੁਰਾ ਕਦੀ ਨਾ ਕਹੀਏ, ਉਹ ਚਾਹੇ ਲੱਖ ਉਹਨਾਂ ਦਾ ਕਸੂਰ ਹੋਵੇ, ਚਾਹੇ ਲੱਖ ਉਹਨਾਂ ਦਾ ਕਸੂਰ ਹੋਵੇ। ਰਾਹ ਚੱਲਦੇ ਨੂੰ ਦਿਲ ਨਾ ਦੇਵੀਂ, ਉਹ ਚਾਹੇ ਲੱਖ ਚਿਹਰੇ ਤੇ ਨੂਰ ਹੋਵੇ। ਉਹ bulleh shah ਯਾਰੀ ਸਿਰਫ ਉਥੇ ਕਰੀਏ, ਜਿੱਥੇ ਯਾਰੀ ਨਿਭਾਉਣ ਦਾ ਦਸਤੂਰ ਹੋਵੇ, ਉਹ ਜਿੱਥੇ ਯਾਰੀ ਨਿਭਾਉਣ ਦਾ ਦਸਤੂਰ ਹੋਵੇ।
ਜੇਕਰ ਤੁਹਾਨੂੰ ਸਾਡਾ ਇਹ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।